ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਦੌਰੇ ਤੋਂ ਪਹਿਲਾਂ ਵੀ ਜੋ ਹੈ ਸਿਆਸਤ ਪੰਜਾਬ ਦੇ ਵਿੱਚ ਖੂਬ ਗਰਮਾਈ ਹੋਈ ਸੀ ਤੇ ਹੁਣ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਬਾਅਦ ਇੱਕ ਵਾਰ ਫਿਰ ਸਿਆਸਤ ਜੋ ਹੈ ਬਹੁਤ ਜ਼ਿਆਦਾ ਗਰਮਾਈ ਹੋਈ ਨਜ਼ਰ ਆ ਰਹੀ ਹੈ। ਪੂਰਾ ਵਿਸ਼ਲੇਸ਼ਣ ਜੋ ਹੈ ਜ਼ਰੂਰ ਸਾਂਝਾ ਕਰਨਾ ਕਿ ਪ੍ਰਧਾਨ ਮੰਤਰੀ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਆਏ ਨੇ ਤੇ ਉਸ ਦੇ ਨਾਲ ਪੰਜਾਬ ਨੂੰ ਕੀ ਕੁਝ ਹਾਸਲ ਹੋਇਆ ਹੈ, ਕਿ ਪੰਜਾਬ ਦੇ ਕਿਸਾਨਾਂ ਦੇ ਲਈ ਪ੍ਰਧਾਨ ਮੰਤਰੀ ਦਾ ਦੌਰਾ ਉਮੀਦਾਂ ਮੁਤਾਬਿਕ ਵੀ ਰਿਹਾ ਜਾਂ ਨਹੀਂ, ਕਿਸ ਤਰ੍ਹਾਂ ਦੇ ਵੱਡੇ ਐਲਾਨ ਹੋਏ ਨੇ, ਕਿਸ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਗਿਆ ਪ੍ਰਧਾਨ ਮੰਤਰੀ ਵੱਲੋਂ। ਸੋ ਬੀਜੇਪੀ ਨੂੰ ਵੀ ਇਸ ਦੌਰੇ ਦੇ ਨਾਲ ਕਿਸ ਤਰ੍ਹਾਂ ਦੇ ਰਾਜਨੀਤਿਕ ਨਫੇ ਅਤੇ ਨੁਕਸਾਨ ਆਉਂਦੇ ਸਮੇਂ ਵਿੱਚ ਹੋ ਸਕਣਗੇ, ਜ਼ਰੂਰ ਵੱਖ-ਵੱਖ ਸਥਿਤੀਆਂ ਉੱਪਰ, ਵੱਖ-ਵੱਖ ਪਹਿਲੂਆਂ ਦੇ ਉੱਪਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦਾ ਦੌਰਾ ਕਰਦੇ ਨੇ, ਗੁਰਦਾਸਪੁਰ ਦੇ ਲੋਕਾਂ ਨੂੰ ਮਿਲਦੇ ਨੇ, ਪਠਾਨਕੋਟ ਦੇ ਲੋਕ ਵੀ ਸੀ ਔਰ ਪਠਾਨਕੋਟ ਏਅਰਬੇਸ ਤੇ ਉਤਰਦੇ ਨੇ। ਉੱਥੇ ਇੱਕ ਵੱਡਾ ਪ੍ਰਬੰਧ ਕੀਤਾ ਜਾਂਦਾ ਹੈ ਜਿੱਥੇ ਪ੍ਰਧਾਨ ਮੰਤਰੀ ਸਿੱਧੇ ਤੌਰ ਤੇ ਕਿਸਾਨਾਂ ਨਾਲ ਮਿਲਦੇ ਨੇ। ਪੰਜਾਬ ਦੀ ਸਰਕਾਰ ਦੇ ਨੁਮਾਇੰਦੇ ਦੋ ਮੰਤਰੀ, ਮੁੰਡੀਆਂ ਸਾਹਿਬ ਔਰ ਜਿਹੜੇ ਪੰਜਾਬ ਦੇ ਖੇਤੀਬਾੜੀ ਮੰਤਰੀ ਹੈ ਖੁੱਡੀਆਂ, ਇਹ ਮਿਲਦੇ ਨੇ। ਸੁਨੀਲ ਜਾਖੜ ਹੁੰਦੇ ਨੇ, ਰਵਨੀਤ ਬਿੱਟੂ ਹੁੰਦੇ ਨੇ, ਭਾਰਤੀ ਜਨਤਾ party ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਹੁੰਦੇ ਨੇ ਔਰ ਬਹੁਤ ਸਾਰੇ ਕਿਸਾਨ ਹੁੰਦੇ ਨੇ। ਔਰ ਪ੍ਰਧਾਨ ਮੰਤਰੀ ਸਾਰਿਆਂ ਦੀ ਗੱਲ ਸੁਣ ਕੇ 1600 ਕਰੋੜ ਰੁਪਏ ਦਾ ਰਾਹਤ ਪੈਕੇਜ ਪੰਜਾਬ ਦੇ ਲਈ ਐਲਾਨ ਕਰਦੇ ਨੇ। ਭਾਰਤੀ ਜਨਤਾ party ਦੇ ਲੀਡਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਫੈਸਲੇ ਨੂੰ ਤਸੱਲੀ ਬਖਸ਼ ਕਰਾਰ ਦੇ ਰਹੇ ਨੇ, ਜਦਕਿ aam aadmi party ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦਾ ਦਾਅਵਾ ਹੈ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਦਾ ਅਪਮਾਨ ਕੀਤਾ। ਸੋ aam aadmi party ਨੇ ਪ੍ਰਧਾਨ ਮੰਤਰੀ ਦੇ ਇਸ ਪੈਕੇਜ ਤੇ ਇੱਕ ਪੋਲੀਟੀਕਲ ਲਾਈਨ ਲੈ ਲਈ ਕਿ ਪ੍ਰਧਾਨ ਮੰਤਰੀ ਨੇ ਪੰਜਾਬ ਦਾ ਅਪਮਾਨ ਕੀਤਾ। ਹਾਲਾਂਕਿ ਅਗਰ ਮੈਂ ਇਹਨੂੰ ਵਿਸ਼ਲੇਸ਼ਣ ਕਰਾਂ ਤੇ ਪੰਜਾਬ ਦੇ ਅਪਮਾਨ ਜਾਂ ਨਾ ਅਪਮਾਨ ਨੂੰ ਛੱਡ ਦਈਏ, ਇੱਕ ਗੱਲ ਸਾਫ਼ ਹੈ ਕਿ ਸਮੇਂ-ਸਮੇਂ ਦੀਆਂ ਜਿਹੜੀਆਂ ਕੇਂਦਰ ਸਰਕਾਰਾਂ ਨੇ, ਭਾਵੇਂ ਭਾਰਤੀ ਜਨਤਾ party ਦੀ ਹੈ ਭਾਵੇਂ ਕਾਂਗਰਸ party ਦੀ ਹੈ, ਪੰਜਾਬ ਦੇ ਪ੍ਰਤੀ ਇਹਨਾਂ ਦੇ ਨੀਤੀਗਤ ਫੈਸਲੇ ਬਹੁਤੇ ਜ਼ਿਆਦਾ ਦਰੁਸਤ ਨਹੀਂ ਹੁੰਦੇ ਔਰ ਪੰਜਾਬ ਦੇ ਜ਼ਮੀਨੀ ਹਾਲਾਤਾਂ ਨੂੰ ਇਹ ਕੌਮੀ ਪਾਰਟੀਆਂ ਚਾਹ ਕੇ ਵੀ ਸਮਝ ਨਹੀਂ ਸਕਦੀਆਂ। ਹੁਣ aam aadmi party ਦੀ ਵੀ ਗੱਲ ਕਰਦੇ ਹਾਂ, ਪਰ ਜਿਹੜਾ ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਏ ਦਾ ਪੈਕੇਜ ਐਲਾਨਿਆ, ਇਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਪੱਤਰਕਾਰ ਇਹਨੂੰ ਕੋਈ ਬਹੁਤ ਵੱਡਾ ਰਾਹਤ ਪੈਕੇਜ ਨਹੀਂ ਮੰਨ ਰਹੇ। 1600 ਕਰੋੜ ਰੁਪਏ ਦੇ ਨਾਲ ਜੋ ਪੰਜਾਬ ਦੀਆਂ ਸਥਿਤੀਆਂ ਨੇ, ਮੁਕੰਮਲ ਤੌਰ ਤੇ ਅਸੀਂ ਉਹਨਾਂ ਤੋਂ ਬਾਹਰ ਨਹੀਂ ਆ ਸਕਦੇ। ਹਾਲਾਂਕਿ ਇਹ ਗੱਲ ਜ਼ਰੂਰ ਹੈ ਕਿ ਬੀਜੇਪੀ ਦੇ ਲੀਡਰ ਇਹ ਦਾਅਵਾ ਕਰ ਰਹੇ ਨੇ ਕਿ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਮੈਨੇਜਮੈਂਟ ਫੰਡ ਪਿਆ ਹੈ, ਹਜ਼ਾਰਾਂ ਕਰੋੜ ਰੁਪਏ ਪਏ ਹੈ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ, ਪਰ aam aadmi party ਦੀ ਲੀਡਰਸ਼ਿਪ ਦਾ ਦਾਅਵਾ ਹੈ ਕਿ ਉਹ ਅਸੀਂ ਤਦ ਤੱਕ ਨਹੀਂ ਵਰਤ ਸਕਦੇ ਵੱਡੇ ਮੁਆਵਜ਼ੇ ਦੇ ਲਈ ਜਦੋਂ ਕੇਂਦਰ ਸਰਕਾਰ ਉਹਦੀਆਂ ਨੀਤੀਆਂ ਦੇ ਵਿੱਚ ਬਦਲਾਅ ਨਹੀਂ ਕਰਦੀ, ਉਹਦੀ ਵਰਤੋਂ 'ਚ ਬਦਲਾਅ ਨਹੀਂ ਜਦ ਤੱਕ ਕੇਂਦਰ ਸਰਕਾਰ ਕਰਦੀ। ਕਿਉਂਕਿ ਪ੍ਰਧਾਨ ਮੰਤਰੀ ਨੂੰ ਕੁਝ ਦਿਨ ਪਹਿਲਾਂ ਮੁੱਖ ਮੰਤਰੀ Bhagwant mann ਨੇ ਚਿੱਠੀ ਲਿਖੀ ਸੀ। ਉਦੋਂ ਮੁੱਖ ਮੰਤਰੀ Bhagwant mann ਕਹਿ ਰਹੇ ਸੀ ਕਿ ਅਸੀਂ ਕਿਸਾਨਾਂ ਨੂੰ 50,000 ਪ੍ਰਤੀ ਏਕੜ ਦੇਣਾ ਚਾਹੁੰਦੇ ਹਾਂ ਔਰ ਕੇਂਦਰ ਸਰਕਾਰ ਸਾਨੂੰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਕਹਿ ਲਈਏ ਜਾਂ ਡਿਜ਼ਾਸਟਰ ਮੈਨੇਜਮੈਂਟ ਰਿਸਪਾਂਸ ਫੰਡ ਕਹਿ ਲਈਏ, ਉਹਦੇ ਵਿੱਚ ਨਿਯਮ ਤਬਦੀਲ ਕਰੇ। ਇਹ Bhagwant mann ਦੀ ਚਿੱਠੀ ਸੀ ਜਿਹੜੀ ਉਹਨਾਂ ਨੇ 9-10 ਦਿਨ ਪਹਿਲਾਂ ਪ੍ਰਧਾਨ ਮੰਤਰੀ ਨੂੰ ਲਿਖੀ ਸੀ। ਹੁਣ ਪ੍ਰਧਾਨ ਮੰਤਰੀ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਫੌਜੀ ਅਫਸਰਾਂ ਨੇ ਜਿਹੜੇ ਏਅਰ ਬੇਸ ਤੇ ਸੀ, ਉਹਨਾਂ ਨੇ ਸਾਰੀਆਂ ਸਥਿਤੀਆਂ ਦਾ ਉਹਨਾਂ ਨੂੰ ਸਾਹਮਣਾ ਕਰਾਇਆ, ਉਹਨਾਂ ਨੂੰ ਦੱਸਿਆ। ਪੰਜਾਬ ਦੇ ਗਵਰਨਰ ਨੇ, ਗਵਰਨਰ ਵੱਲੋਂ ਵੱਖਰੇ ਤੌਰ ਤੇ ਰਿਪੋਰਟ ਸੌਂਪੀ ਗਈ ਸੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੂੰ ਔਰ ਉਹ ਰਿਪੋਰਟ ਹੈ ਜਿਹੜੀ ਉਹ ਪ੍ਰਧਾਨ ਮੰਤਰੀ ਦਫ਼ਤਰ ਦੇ ਵਿੱਚ ਨਿਸ਼ਚਿਤ ਤੌਰ ਤੇ ਪਹੁੰਚੀ ਹੋਣੀ ਹੈ ਔਰ ਖੇਤੀਬਾੜੀ ਮੰਤਰੀ ਨੇ ਵੀ ਆਪਣੇ ਵੱਲੋਂ ਰਿਪੋਰਟ ਜਿਹੜੇ ਨੇ ਮੌਕਾ ਮੁਆਇਨਾ ਕਰਨ ਤੋਂ ਬਾਅਦ ਆਪਣੀ ਰਿਪੋਰਟ ਸੌਂਪੀ ਹੋਣੀ ਹੈ। ਹੁਣ ਪ੍ਰਧਾਨ ਮੰਤਰੀ ਨੇ ਹਵਾਈ ਸਰਵੇਖਣ ਵੀ ਕੀਤਾ ਹਿਮਾਚਲ ਪ੍ਰਦੇਸ਼ ਦਾ, ਪਹਾੜੀ ਇਲਾਕਿਆਂ ਦਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਅਨੁਮਾਨ ਹੈ 28-25 ਹਜ਼ਾਰ ਤੋਂ ਜ਼ਿਆਦਾ ਤਾਂ ਪਸ਼ੂ ਹਿਮਾਚਲ ਪ੍ਰਦੇਸ਼ 'ਚ ਮਾਰੇ ਗਏ ਔਰ ਸੈਂਕੜੇ ਘਰ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਢਾਏ ਨੇ, ਬਰਬਾਦ ਹੋਏ ਨੇ। ਕਾਫੀ ਵੱਡੀ ਸੈਂਕੜੇ ਮੌਤਾਂ ਹਿਮਾਚਲ ਪ੍ਰਦੇਸ਼ 'ਚ ਹੋਈਆਂ ਨੇ। ਪੰਜਾਬ ਦੇ ਮੁਕਾਬਲੇ ਬਹੁਤ ਜ਼ਿਆਦਾ ਮੌਤਾਂ ਹਿਮਾਚਲ ਪ੍ਰਦੇਸ਼ 'ਚ ਹੋਈਆਂ ਨੇ ਔਰ ਬਹੁਤ ਵੱਡੀ ਤਬਾਹੀ ਹਿਮਾਚਲ ਪ੍ਰਦੇਸ਼ 'ਚ ਵੀ ਹੋਈ ਹੈ, ਉੱਥੇ ਵੀ 1500 ਕਰੋੜ। ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ 1.184 ਹੈਕਟੇਅਰ, ਲਗਭਗ 1.75 ਲੱਖ ਹੈਕਟੇਅਰ ਖੇਤੀਬਾੜੀ ਬਰਬਾਦ ਹੋ ਗਈ। ਔਰ ਪੰਜਾਬ 'ਚ ਜੇ ਅਸੀਂ ਝੋਨੇ ਦੀ ਗੱਲ ਕਰ ਲਈਏ ਤੇ ਲਗਭਗ 34 ਲੱਖ ਹੈਕਟੇਅਰ 'ਚ ਝੋਨਾ ਬੀਜਿਆ ਜਾਂਦਾ ਹੈ ਔਰ ਇਹ ਜਿਹੜਾ 1.75 ਲੱਖ ਹੈਕਟੇਅਰ ਹੈ, ਇਹਦੇ ਵਿੱਚ ਬਹੁਤ ਗਿਣਤੀ ਝੋਨੇ ਦੀ ਸੀ, ਝੋਨਾ ਬੀਜਿਆ ਗਿਆ ਸੀ। ਹਾਲਾਂਕਿ ਸਬਜ਼ੀਆਂ ਸੁਬਜ਼ੀਆਂ ਔਰ ਗੰਨਾ ਬਹੁਤ ਘੱਟ ਰਕਬਾ ਸੀ।
ਹੁਣ ਏਕੜ ਦੇਖੀਏ ਤੇ ਲਗਭਗ 3.75 ਲੱਖ ਏਕੜ ਪੰਜਾਬ ਦੇ ਵਿੱਚ ਝੋਨਾ ਔਰ ਸਬਜ਼ੀਆਂ ਦੀਆਂ ਫਸਲਾਂ ਖਰਾਬ ਹੋਈਆਂ ਨੇ। ਇੱਥੇ ਵੀ 95-96% ਝੋਨਾ ਹੀ ਹੈ ਜਦੋਂ ਅਸੀਂ 3.75 ਲੱਖ ਏਕੜ ਦੀ ਗੱਲ ਕਰਦੇ ਹਾਂ। ਪੰਜਾਬੀਆਂ ਦਾ ਹੀ ਨੁਕਸਾਨ ਹੋਇਆ। ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਪੰਜਾਬੀਆਂ ਨੂੰ ਨੁਕਸਾਨ ਹੋਇਆ, ਰੇਤਾ ਆ ਗਿਆ ਵਿੱਚ, ਮਿੱਟੀ ਆ ਗਈ, ਮਿੱਟੀ ਔਰ ਰੇਤਾ ਮਿਕਸ ਹੋ ਗਿਆ। ਅਸੀਂ ਇੰਟਰਵਿਊ ਸੁਣ ਰਹੇ ਸੀ ਲਗਾਤਾਰ ਕਿ ਜਿਹੜੇ ਪੰਜਾਬ ਦੇ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਡਾਕਟਰ ਗੌਸਲ, ਬੜੇ ਦੁਨੀਆ ਦੇ ਮੰਨੇ ਪਰਮੰਨੇ ਸਾਇੰਟਿਸਟ ਨੇ, ਪਰ ਮਿੱਟੀ ਜਿਹੜੀ ਆਈ ਹੈ ਉਹਦੇ ਬਾਰੇ ਵੱਖ-ਵੱਖ ਤਰ੍ਹਾਂ ਦੀ ਰਾਏ ਹੈ ਕਿ ਇਹ ਮਿੱਟੀ ਉਪਜਾਊ ਵੀ ਹੋ ਸਕਦੀ ਹੈ, ਇਹਦੇ ਵਿੱਚ ਪੋਟਾਸ਼ੀਅਮ ਜ਼ਿਆਦਾ ਹੋ ਸਕਦਾ ਹੈ, ਮੈਗਨੀਸ਼ੀਅਮ ਜ਼ਿਆਦਾ ਹੋ ਸਕਦਾ ਹੈ, ਇਸ ਮਿੱਟੀ ਦੇ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਸਕਦੀ ਹੈ। ਪਰ ਮਿੱਟੀ ਕੱਲੀ ਨਹੀਂ ਹੈ, ਮਿੱਟੀ ਦੇ ਵਿੱਚ ਅਗਰ ਰੇਤਾ ਮਿਕਸ ਹੋਵੇ ਤੇ ਉਹ ਜਿਹੜੀ ਜ਼ਮੀਨ ਹੈ ਉਹ ਨਾ ਪੱਖੀ ਵੀ ਹੋ ਸਕਦੀ ਹੈ, ਸਾਨੂੰ ਨੁਕਸਾਨ ਵੀ ਵੱਧ ਸਕਦੇ ਨੇ। ਪਰ ਇਹਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਹਜੇ ਰਿਸਰਚ ਕਰਨੀ ਹੈ, ਹਜੇ ਮਿੱਟੀ ਦੇ ਟੈਸਟ ਹੋਣਗੇ, ਮਿੱਟੀ ਕਿੰਨੀ ਹੈ, ਉਹਦੇ ਵਿੱਚ ਰੇਤਾ ਕਿੰਨਾ ਹੈ, ਉਪਜਾਊ ਮਿੱਟੀ ਕਿਹੜੇ-ਕਿਹੜੇ ਹਿੱਸਿਆਂ 'ਚ ਆਈ ਹੈ, ਰੇਤੇ ਨਾਲ ਮਿਕਸ ਮਿੱਟੀ ਕਿੱਥੇ ਆਈ ਹੈ। ਇਹਦਾ ਮਤਲਬ ਹੈ ਕਿ ਇੱਕ ਗੱਲ ਤੈਅ ਹੋ ਗਈ ਕਿ ਝੋਨੇ ਦੀ ਫਸਲ ਤਾਂ ਬਰਬਾਦ ਹੈ 3.75 ਲੱਖ ਏਕੜ 'ਚ, ਕਣਕ ਉੱਗੇਗੀ, ਕਣਕ ਬੀਜਣ ਯੋਗ ਸਥਿਤੀ 'ਚ ਅਸੀਂ ਪਹੁੰਚਾਂਗੇ 3.75 ਲੱਖ ਏਕੜ 'ਚ ਕੁਝ ਨਹੀਂ ਪਤਾ। ਕਣਕ ਵੀ ਅਸੀਂ ਲਗਭਗ 34 ਲੱਖ ਹੈਕਟੇਅਰ 'ਚ ਬੀਜਦੇ ਹਾਂ। ਹੁਣ ਪ੍ਰਧਾਨ ਮੰਤਰੀ ਕੋਲੇ ਇਹ ਸਾਰੇ ਅੰਕੜੇ ਪਹੁੰਚੇ ਹੋਣਗੇ ਨਿਸ਼ਚਿਤ ਤੌਰ ਤੇ ਜਾਂ ਆਉਣ ਵਾਲੇ ਦਿਨਾਂ 'ਚ ਪਹੁੰਚਣਗੇ। ਇਸ ਹਿਸਾਬ ਨਾਲ ਮਕਾਨਾਂ ਦਾ ਨੁਕਸਾਨ ਹੈ, ਪਸ਼ੂ ਡੰਗਰ ਕਿੱਡੀ ਵੱਡੀ ਗਿਣਤੀ 'ਚ ਪਸ਼ੂ ਧਨ ਸਾਡਾ ਬਰਬਾਦ ਹੋ ਗਿਆ। ਸੋ ਮੈਨੂੰ ਇਹ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜਾ ਰਾਹਤ ਪੈਕੇਜ ਪੰਜਾਬ ਦੇ ਲਈ ਐਲਾਨਿਆ ਹੈ, ਇਹ ਬਹੁਤ ਥੋੜ੍ਹਾ ਹੈ। ਇਹ ਰਾਹਤ ਪੈਕੇਜ ਬਹੁਤ ਵੱਡਾ ਹੋਣਾ ਚਾਹੀਦਾ ਸੀ। ਵੈਸੇ ਤਾਂ ਪਿਛਲੇ ਸਮਿਆਂ 'ਚ ਜੋ ਪੰਜਾਬ ਦੀ ਸਥਿਤੀ ਬਣੀ ਹੈ, ਅਸੀਂ ਸਰਹੱਦੀ ਸੂਬਾ, ਪਾਕਿਸਤਾਨ ਨਾਲ ਜੰਗ ਲੱਗਦੀ ਹੈ ਤੇ ਤਾਂ ਸਾਡੀਆਂ ਸਰਹੱਦਾਂ ਤੋਂ ਸਾਨੂੰ ਪਸ਼ੂ ਲੈ ਕੇ ਦੂਜੇ ਪਾਸੇ ਜਾਣਾ ਪੈਂਦਾ ਹੈ। ਮਤਲਬ ਮੁਸੀਬਤਾਂ ਹੀ ਮੁਸੀਬਤਾਂ ਨੇ ਸਰਹੱਦੀ ਖੇਤਰਾਂ 'ਚ। ਔਰ ਜਿਹੜਾ ਹੜ੍ਹ ਆਇਆ, ਜ਼ਿਆਦਾਤਰ ਜ਼ਿਲ੍ਹੇ ਸਰਹੱਦੀ ਨੇ, ਤਰਨ ਤਾਰਨ ਹੈ, ਪਠਾਨਕੋਟ ਹੈ, ਗੁਰਦਾਸਪੁਰ ਹੈ, ਅੰਮ੍ਰਿਤਸਰ ਦਾ ਹਿੱਸਾ ਹੈ, ਤੇ ਫਿਰ ਤੁਸੀਂ ਕਪੂਰਥਲੇ ਦਾ ਹਿੱਸਾ ਲੈ ਲਓ ਜਿਹੜਾ ਲਗਭਗ ਬਾਰਡਰ ਦੇ ਨੇੜੇ ਹੈ, ਫਿਰੋਜ਼ਪੁਰ ਸਾਰਾ ਬਾਰਡਰ ਦਾ ਇਲਾਕਾ ਹੈ, ਫਾਜ਼ਿਲਕਾ ਬਾਰਡਰ ਦਾ ਇਲਾਕਾ ਹੈ। ਇਹ ਜ਼ਿਆਦਾਤਰ ਹਿੱਸਾ ਸਾਡਾ ਬਾਰਡਰ ਦਾ, ਸਰਹੱਦ ਦਾ। 2000 ਦੇ ਕਰੀਬ ਪਿੰਡ ਹੈ, ਬਹੁਤ ਵੱਡੀ ਗਿਣਤੀ 'ਚ ਜਾਨੀ ਤੇ ਮਾਲੀ ਨੁਕਸਾਨ ਹੈ। ਸੋ 1600 ਕਰੋੜ ਮੁਆਵਜ਼ਾ ਅਗਰ ਪੰਜਾਬ ਸਰਕਾਰ ਦਾ ਪ੍ਰਤੀ ਏਕੜ 20,000 ਵੀ ਅਸੀਂ ਕਹਿ ਲਈਏ ਹਜੇ ਇਹ ਸਪਸ਼ਟ ਨਹੀਂ ਹੈ ਕਿ ਜਿਹੜਾ ਪੰਜਾਬ ਸਰਕਾਰ ਨੇ 20,000 ਪ੍ਰਤੀ ਏਕੜ ਐਲਾਨਿਆ ਹੈ, ਕੀ ਉਹ ਜਦੋਂ ਪੰਜਾਬ ਸਰਕਾਰ ਵੰਡੂਗੀ, ਕੀ ਉਹ 20,000 ਪ੍ਰਤੀ ਏਕੜ ਸਿਰਫ ਤੇ ਸਿਰਫ ਪੰਜਾਬ ਸਰਕਾਰ ਦਊਗੀ ਜਾਂ ਉਹਦੇ 'ਚ ਜਿਹੜਾ ਪ੍ਰਧਾਨ ਮੰਤਰੀ ਨੇ 1600 ਕਰੋੜ ਰੁਪਏ ਐਲਾਨਿਆ, ਉਹ ਇਹਦਾ ਹਿੱਸਾ ਬਣੂਗਾ? ਇਹ ਬੜੀ ਦੁਚਿੱਤੀ ਵਾਲੀ ਸਥਿਤੀ ਹੈ। ਇਹਦੇ ਤੇ ਕਲੈਰਿਟੀ ਹਜੇ ਆਏਗੀ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਸਰਕਾਰਾਂ ਕਈ ਗੱਲਾਂ ਲੁਕੋ ਕੇ ਰੱਖਦੀਆਂ ਨੇ। Aam Aadmi party ਨੇ ਹਜੇ ਸਪਸ਼ਟ ਨਹੀਂ ਦੱਸਿਆ ਵੀ ਕੀ ਜਿਹੜਾ 20,000 ਪ੍ਰਤੀ ਏਕੜ ਦੇਣਾ ਹੈ, ਇਹ ਸਾਰਾ ਪੰਜਾਬ ਸਰਕਾਰ ਹੀ ਦੇ ਰਹੀ ਹੈ ਜਾਂ ਇਹਦੇ ਚ ਕੇਂਦਰ ਦਾ ਯੋਗਦਾਨ ਵੀ ਹੈ, ਜਾਂ ਇਹ ਸਾਰੇ ਦਾ ਸਾਰਾ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਪਿਆ ਸਾਡੇ ਕੋਲੇ। ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ, ਡਿਜ਼ਾਸਟਰ ਮੈਨੇਜਮੈਂਟ ਰਿਸਪਾਂਸ ਫੰਡ ਦਾ ਪੈਸਾ ਹੈ, ਕਹਿੰਦੇ ਪੰਜਾਬ 'ਚ ਹਜ਼ਾਰਾਂ ਕਰੋੜ ਪਿਆ। ਔਰ ਪਿਛਲੇ ਸਮੇਂ 'ਚ ਸਾਡੇ ਮੁੱਖ ਮੰਤਰੀ ਦੇ ਬਿਆਨ ਵੀ ਰਹੇ ਨੇ ਕਿ ਸਾਨੂੰ ਕੇਂਦਰ ਤੋਂ ਮੰਗਣ ਦੀ ਲੋੜ ਨਹੀਂ ਹੈ। ਦੇਖੋ, Aam Aadmi party ਵੱਲੋਂ ਸੋਸ਼ਲ ਮੀਡੀਆ ਤੇ ਇੱਕ ਅਭਿਆਨ ਛੇੜ ਦਿੱਤਾ ਗਿਆ ਹੈ। Aam Aadmi party ਦੇ ਲੀਡਰਾਂ ਦਾ ਦਾਅਵਾ ਹੈ ਕਿ 1600 ਕਰੋੜ ਰੁਪਇਆ ਪੰਜਾਬ ਨੂੰ ਦੇਣਾ ਇੱਕ ਤਰ੍ਹਾਂ ਨਾਲ ਪੰਜਾਬ ਅਤੇ ਪੰਜਾਬੀਆਂ ਦਾ ਅਪਮਾਨ ਕੀਤਾ ਗਿਆ। ਬਕਾਇਦਾ Aam Aadmi party ਨੇ ਆਪਣੇ ਸੋਸ਼ਲ ਮੀਡੀਆ ਵਰਕੇ ਤੇ ਪੋਸਟਾਂ ਪਾ ਕੇ ਔਰ ਇੱਕ ਪੋਸਟ ਦੇ ਵਿੱਚ ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ Aam Aadmi party ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ, ਪ੍ਰਧਾਨ ਮੰਤਰੀ ਨੇ ਜਦੋਂ 1600 ਕਰੋੜ ਰੁਪਇਆ ਪੈਕੇਜ ਐਲਾਨ ਕੀਤਾ ਤੇ ਹਰਦੀਪ ਸਿੰਘ ਮੁੰਡੀਆਂ ਨੇ ਖੜੇ ਹੋ ਕੇ ਕਿਹਾ ਕਿ ਪ੍ਰਧਾਨ ਮੰਤਰੀ ਸਾਹਿਬ, ਇਹ ਮੁਆਵਜ਼ਾ ਬਹੁਤ ਘੱਟ ਹੈ। ਤੇ ਉਹ ਕਹਿੰਦੇ ਨੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬੋਲੇ, "क्या आपको हिंदी नहीं आती?" ਇਹ ਵੀਡੀਓਜ਼, ਇਸ ਦਾਅਵੇ ਦੀਆਂ ਵੀਡੀਓਜ਼, ਅਫੀਸ਼ੀਅਲ ਵੀਡੀਓ ਤਾਂ ਨਹੀਂ ਬਾਹਰ ਆਈ, ਪਰ ਮੰਤਰੀ ਹਰਦੀਪ ਮੁੰਡੀਆਂ ਆਪਣੀ ਜ਼ੁਬਾਨ ਤੋਂ ਮੰਨ ਰਿਹਾ, ਕਹਿ ਰਿਹਾ ਕਿ ਇਹ ਗੱਲ ਹੋਈ, ਮੈਂ ਪ੍ਰਧਾਨ ਮੰਤਰੀ ਨੂੰ ਬੋਲਿਆ ਤੇ ਪ੍ਰਧਾਨ ਮੰਤਰੀ ਨੇ ਮੈਨੂੰ ਕਿਹਾ ਕਿ "आपको हिंदी नहीं आती", ਤੇ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਕਿ ਇਹ ਮੁਆਵਜ਼ਾ ਬਹੁਤ ਘੱਟ ਹੈ। ਸੋ Aam Aadmi party ਇਹਨੂੰ ਵੱਡਾ ਮੁੱਦਾ ਬਣਾ ਰਹੀ ਹੈ। ਦੇਖੋ, ਕਿਉਂਕਿ ਪੋਲੀਟੀਕਲ ਧਿਰਾਂ ਨੇ, ਬੀਜੇਪੀ ਵੀ, Aam Aadmi party ਵੀ, ਕਾਂਗਰਸ ਵੀ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ, ਕਾਂਗਰਸ ਵੀ 1600 ਕਰੋੜ ਰੁਪਏ ਪੈਕੇਜ ਨੂੰ ਘੱਟ ਦੱਸ ਰਹੀ ਹੈ। ਪਰ ਜਿੱਥੋਂ ਤੱਕ ਦਾਅਵਾ ਹੈ ਭਾਰਤੀ ਜਨਤਾ party ਦਾ, ਉਹਨਾਂ ਦਾ ਇਹ ਕਹਿਣਾ ਹੈ ਕਿਉਂਕਿ 12,000 ਕਰੋੜ ਪਹਿਲਾਂ ਪੰਜਾਬ ਕੋਲੇ ਪਿਆ ਰਿਜ਼ਰਵ ਫੰਡ ਡਿਜ਼ਾਸਟਰ ਮੈਨੇਜਮੈਂਟ ਦਾ, ਤੇ ਇਹ 1600 ਉਸ 12,000 ਕਰੋੜ ਤੋਂ ਐਕਸਟਰਾ ਹੋਏਗਾ। ਪਰ ਦੂਜੇ ਪਾਸੇ ਜਿਹੜੀ Bhagwant mann ਉਹਨਾਂ ਨੇ ਚਿੱਠੀ ਲਿਖੀ ਆ, ਉਹ ਮੰਗ ਕਰਦੇ ਨੇ, ਇਹ ਕਹਿ ਰਹੇ ਨੇ Bhagwant mann ਕਿ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਕਿ ਅਸੀਂ ਜਿਹੜਾ ਮਦਦ ਕਰਨੀ ਹੈ, ਅਸੀਂ 50,000 ਪ੍ਰਤੀ ਏਕੜ ਕਰਨਾ ਚਾਹੁੰਦੇ ਹਾਂ ਔਰ ਸਰਕਾਰ ਮਨਜ਼ੂਰੀ ਦੇਵੇ ਨਿਯਮ ਬਦਲੇ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ, ਡਿਜ਼ਾਸਟਰ ਮੈਨੇਜਮੈਂਟ ਰਿਸਪਾਂਸ ਫੰਡ ਦੇ, ਰਾਹਤ ਫੰਡ ਦੇ, ਕੌਮੀ ਵਿਪਤਾ ਫੰਡ ਦੇ ਨਿਯਮ ਬਦਲੇ, ਤਾਂ ਕਿ ਜਿਹੜਾ 12,000 ਕਰੋੜ ਪਿਆ ਵੀ ਹੈ, ਜਿਹੜੇ ਦਾਅਵੇ ਨੇ ਪਿਛਲੇ ਸਮਿਆਂ ਦੇ ਵਿੱਚ, ਹੁਣ ਵੀ ਇਹ ਲੀਡਰਾਂ ਦੇ ਦਾਅਵੇ ਨੇ, ਹਾਲਾਂਕਿ ਅਫੀਸ਼ੀਅਲ ਸਰਕਾਰ ਨੇ ਲਿਖ ਕੇ ਕਿਤੇ ਨਹੀਂ ਪਾਇਆ, ਅਫੀਸ਼ੀਅਲ ਸਟੇਟਮੈਂਟ ਵੀ ਸਰਕਾਰ ਨੂੰ ਦੇ ਦੇਣੀ ਚਾਹੀਦੀ ਹੈ ਕਿ ਸਾਡੇ ਕੋਲੇ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਆਖਰ ਕਿੰਨਾ ਪੈਸਾ ਪਿਆ ਹੈ। ਇਹ ਪੈਸਾ ਕੇਂਦਰ ਦੀ ਮਰਜ਼ੀ ਨਾਲ ਰਿਲੀਜ਼ ਹੁੰਦਾ ਹੈ। ਇਹਦੇ ਵਿੱਚ ਸੂਬਾ ਸਰਕਾਰ ਤੇ ਕੇਂਦਰ ਦੋਵਾਂ ਦਾ ਹੀ ਸ਼ੇਅਰ ਹੁੰਦਾ ਹੈ ਔਰ ਜਿਹੜਾ ਪੈਸਾ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਂਦਾ ਹੈ, ਉਹਦੇ ਵਿੱਚ ਬਹੁਤੀ ਵਾਰੀ ਕੇਂਦਰ ਔਰ ਪੰਜਾਬ ਦੋਨਾਂ ਦਾ ਸ਼ੇਅਰ ਪੈ ਕੇ ਪੰਜਾਬ ਦੇ ਲੋਕਾਂ ਨੂੰ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਰਿਲੀਫ ਮਿਲਦਾ ਹੈ। ਹੁਣ ਜਿਹੜੀ ਗੱਲ ਮੈਂ ਸਿਆਸਤ ਦੀ ਕੀਤੀ, aam aadmi party ਨੇ ਵੱਡਾ ਸਿਆਸੀ ਮੁੱਦਾ ਇਸ ਗੱਲ ਨੂੰ ਬਣਾ ਲਿਆ ਕਿ ਅਪਮਾਨ ਕੀਤਾ ਗਿਆ ਪੰਜਾਬ ਦਾ। ਰਵਨੀਤ ਬਿੱਟੂ ਵਰਗੇ ਲੀਡਰ ਇਹ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਨੇ ਇਹ ਸ਼ੁਰੂਆਤੀ ਪੈਕੇਜ ਐਲਾਨਿਆ ਹੈ, ਇਸ ਤੋਂ ਇਲਾਵਾ ਜਿਹੜੇ ਲੋਕ ਮਾਰੇ ਗਏ, 4 ਲੱਖ ਜ਼ਖਮੀਆਂ ਨੂੰ, 50,000 ਜਿਨ੍ਹਾਂ ਦੇ ਘਰ ਬਰਬਾਦ ਹੋਏ, ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਉਹਨਾਂ ਦੇ ਘਰ ਬਣਾ ਕੇ ਦਿੱਤੇ ਜਾਣੇ ਨੇ, ਪੁਲ ਬਣਨੇ ਨੇ, ਸੜਕਾਂ ਬਣਨੀਆਂ, ਡੈਮ ਬਣਨੇ, ਸਾਰਾ ਕੁਝ ਬਣੂਗਾ। ਰਵਨੀਤ ਬਿੱਟੂ ਕਹਿੰਦਾ ਹੋਰ ਮਦਦ ਵੀ ਆਊਗੀ, ਪੰਜਾਬੀਆਂ ਦੇ ਨਾਲ ਨੇ ਪ੍ਰਧਾਨ ਮੰਤਰੀ। ਹੁਣ ਰਵਨੀਤ ਬਿੱਟੂ ਤਾਂ ਵੱਧ ਚੜ੍ਹ ਕੇ ਦਾਅਵੇ ਕਰ ਰਹੇ ਨੇ, ਪਰ ਬੀਜੇਪੀ ਦੇ ਕਈ ਲੀਡਰਾਂ ਦੇ ਜਿਹੜੇ ਦਾਅਵੇ ਸੀ ਕਿ ਪੰਜਾਬ ਸਰਕਾਰ 50,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦੇਵੇ, ਹੁਣ ਕੀ ਬੀਜੇਪੀ ਦੇ ਲੀਡਰ ਪ੍ਰਧਾਨ ਮੰਤਰੀ ਨੂੰ ਇਹ ਕਹਿਣਗੇ ਕਿ ਜੀ ਨਿਯਮ ਬਦਲੋ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ, ਤਾਂ ਕਿ 50,000 ਏਕੜ ਰੁਪਈਆ ਪ੍ਰਤੀ ਏਕੜ ਕਿਸਾਨਾਂ ਦੇ ਖਾਤੇ 'ਚ ਜਾਵੇ? ਇਹ ਗੱਲ ਵੀ ਬੀਜੇਪੀ ਦੇ ਜਿਹੜੇ ਲੀਡਰਾਂ ਦੀ ਹੈ, ਇਹ ਸਾਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਔਰ ਇਹਦੇ ਤੇ ਸਾਨੂੰ ਨਜ਼ਰ ਰੱਖਣ ਦੀ ਲੋੜ ਹੈ, ਪਹਿਰਾ ਦੇਣ ਦੀ ਲੋੜ ਹੈ ਕਿ ਬੀਜੇਪੀ ਦੀ ਲੀਡਰਸ਼ਿਪ ਹੁਣ ਕੀ ਕਰਦੀ ਹੈ। ਹਾਲਾਂਕਿ ਜਦੋਂ ਮੈਂ ਸੋਸ਼ਲ ਮੀਡੀਆ ਵਰਕੇ ਦੇਖਦਾ ਭਾਰਤੀ ਜਨਤਾ party ਦੇ, ਉਹ ਪ੍ਰਧਾਨ ਮੰਤਰੀ ਦੀ ਮਦਦ ਨੂੰ 1500 ਕਰੋੜ ਹਿਮਾਚਲ ਪ੍ਰਦੇਸ਼ ਔਰ 1600 ਕਰੋੜ ਪੰਜਾਬ, ਇਹਨੂੰ ਜਾਇਜ਼ ਮੰਨਦੇ ਨੇ ਔਰ ਇਹ ਕਹਿੰਦੇ ਨੇ ਕਿ ਇਹ ਅਸੀਂ ਨਿਗਰਾਨੀ ਰੱਖਾਂਗੇ ਤਾਂ ਕਿ ਇਹ ਲੋਕਾਂ ਦੇ ਖਾਤਿਆਂ 'ਚ ਜਾਵੇ। ਔਰ ਇਹ ਵੀ ਕਹਿ ਰਹੇ ਨੇ ਬੀਜੇਪੀ ਦੇ ਲੀਡਰ ਕਿ ਪਹਿਲਾਂ ਵੀ ਜਿਹੜਾ 12,000 ਕਰੋੜ ਪਿਆ ਉਹਦੇ ਤੋਂ ਐਕਸਟਰਾ ਇਹ ਮਦਦ ਹੈ। ਸੋ ਉਹਨਾਂ ਦਾ ਹੁਣ ਇਹ ਦਾਅਵਾ ਨਾਲ ਦੀ ਨਾਲ ਸ਼ੁਰੂ ਹੋ ਗਿਆ। ਪਰ ਕਈ ਗੱਲਾਂ ਇੱਥੇ ਧਿਆਨ ਦੇਣ ਵਾਲੀਆਂ ਨੇ ਕਿ ਹਿਮਾਚਲ ਔਰ ਪੰਜਾਬ ਦੋਹਾਂ ਦੇ ਨੁਕਸਾਨ ਦੇ ਵਿੱਚ ਫਰਕ ਕੀ ਕੀ ਸੀ। ਸੋ ਕੁਝ ਅੰਕੜੇ ਜਿਹੜੇ ਮੈਂ ਇਕੱਠੇ ਕੀਤੇ ਨੇ, ਦੋਹਾਂ ਸੂਬਿਆਂ ਦੇ ਵਿੱਚ ਜਿਹੜੇ ਫਰਕ ਨੇ, ਉਹ ਅੰਕੜੇ ਵੀ ਮੈਂ ਜ਼ਰੂਰ ਸਾਂਝੇ ਕਰਦਾ। ਦੇਖੋ, ਪੰਜਾਬ ਦੇ ਵਿੱਚ 23 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਹਾਲਾਂਕਿ ਕੁਝ ਜ਼ਿਲ੍ਹੇ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਅਜਨਾਲੇ ਵਾਲਾ ਇਲਾਕਾ ਜਿਹੜਾ ਆਪ ਜ਼ਿਲ੍ਹਾ ਨਹੀਂ ਪਰ ਗੁਰਦਾਸਪੁਰ ਦਾ ਹਿੱਸਾ ਹੈ, ਫਾਜ਼ਿਲਕਾ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ, ਇਹ ਕੁਝ ਜ਼ਿਲ੍ਹੇ ਤਾਂ ਬਹੁਤ ਜ਼ਿਆਦਾ ਤਬਾਹ ਹੋਏ ਨੇ ਔਰ 2064 ਪਿੰਡ ਨੇ ਜਿਹੜੇ ਉਹ ਹੜ੍ਹ ਦੀ ਚਪੇਟ ਚ ਆ ਚੁੱਕੇ ਨੇ, ਅਨਅਫੀਸ਼ੀਅਲ ਡਾਟਾ ਇਹ। ਔਰ 3,87,000 ਤੋਂ ਜ਼ਿਆਦਾ, ਲਗਭਗ 3,88,000 ਲੋਕ ਹੀ ਪ੍ਰਭਾਵਿਤ ਹੋਏ ਨੇ ਬਹੁਤ ਬੁਰੇ ਤਰੀਕੇ ਨਾਲ। ਔਰ 1,85,000 ਹੈਕਟੇਅਰ ਦੇ ਕਰੀਬ ਜਿਹੜੀ ਫਸਲ ਹੈ ਪ੍ਰਭਾਵਿਤ ਹੋਈ ਹੈ, ਲਗਭਗ 3.75 ਲੱਖ ਏਕੜ। ਔਰ ਲਗਭਗ 50 ਦੇ ਆਸ-ਪਾਸ 14 ਜ਼ਿਲ੍ਹਿਆਂ 'ਚ ਪੰਜਾਬ ਦੇ ਲੋਕਾਂ ਦੀ ਜਾਨ ਚਲੀ ਗਈ ਹੈ। ਤਿੰਨ ਲੋਕ ਹਜੇ ਵੀ ਲਾਪਤਾ ਨੇ ਔਰ 20,000 ਤੋਂ ਜ਼ਿਆਦਾ ਲੋਕਾਂ ਨੂੰ ਰਾਹਤ ਕੈਂਪਾਂ 'ਚੋਂ ਜਾਂ ਉਹਨਾਂ ਦੇ ਫਸੇ ਹੋਏ ਸੀ ਜਦੋਂ ਪਾਣੀ 'ਚ, ਉਹਨਾਂ ਨੂੰ ਕੱਢਿਆ ਗਿਆ। ਕਿਸੇ ਨੂੰ ਕੋਈ ਰਿਸ਼ਤੇਦਾਰ ਲੈ ਗਿਆ, ਕਿਸੇ ਨੂੰ ਰਾਹਤ ਕੈਂਪਾਂ ਦੇ ਵਿੱਚ ਰੱਖਿਆ ਗਿਆ। ਔਰ ਹਿਮਾਚਲ ਪ੍ਰਦੇਸ਼ 'ਚ ਵੀ ਬਹੁਤ ਜ਼ਿਆਦਾ ਉੱਥੇ ਨੁਕਸਾਨ ਹੋਇਆ। ਹਿਮਾਚਲ ਪ੍ਰਦੇਸ਼ 'ਚ ਚੰਬਾ, ਕੁੱਲੂ, ਕਿੰਨੌਰ, ਮੰਡੀ, ਸ਼ਿਮਲਾ, ਲਾਹੌਲ ਸਪੀਤੀ, ਇੱਥੇ ਲਗਭਗ 40 ਵਾਰ ਤੋਂ ਜ਼ਿਆਦਾ ਤਾਂ ਬੱਦਲ ਫਟੇ ਨੇ ਔਰ ਬਹੁਤ ਸਾਰੀਆਂ ਥਾਵਾਂ ਤੇ, ਲਗਭਗ 125 ਤੋਂ ਵੱਧ ਥਾਵਾਂ ਤੇ ਲੈਂਡਸਲਾਈਡ ਹੋਏ ਨੇ, ਜ਼ਮੀਨ ਖਿਸਕੀ ਹੈ ਔਰ 800 ਤੋਂ ਜ਼ਿਆਦਾ ਸੜਕਾਂ ਬੰਦ ਨੇ ਹਿਮਾਚਲ ਪ੍ਰਦੇਸ਼ ਦੀਆਂ। ਔਰ ਜਿਹੜਾ ਉੱਥੋਂ ਦੀ ਸਰਕਾਰ ਦਾ ਵੀ ਅਨੁਮਾਨ ਹੈ ਜਾਂ ਗੈਰ ਸਰਕਾਰੀ ਅਨੁਮਾਨ ਨੇ, 4000 ਕਰੋੜ ਦੀ ਨਿੱਜੀ ਤੇ ਸਰਕਾਰੀ ਸੰਪਤੀ ਦਾ ਨੁਕਸਾਨ ਹੋਇਆ। ਪਸ਼ੂ ਧਨ ਅਲੱਗ ਨੇ। ਸੋ ਲਗਭਗ ਹਿਮਾਚਲ ਪ੍ਰਦੇਸ਼ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 300 ਤੋਂ ਜ਼ਿਆਦਾ ਲੋਕਾਂ ਦੀ ਜਾਨ ਗਈ ਹੈ ਔਰ 40 ਲੋਕ ਹਜੇ ਵੀ ਲਾਪਤਾ ਨੇ ਔਰ 1000 ਤੋਂ ਜ਼ਿਆਦਾ ਘਰ ਪੂਰੀ ਤਰ੍ਹਾਂ ਨਸ਼ਟ ਹੋ ਗਏ, 5000 ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਹਿਮਾਚਲ 'ਚ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਔਰ ਲਗਭਗ 25,000 ਤੋਂ ਜ਼ਿਆਦਾ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ ਔਰ ਬਹੁਤ ਵੱਡੀ ਗਿਣਤੀ 'ਚ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀਆਂ ਗਊਸ਼ਾਲਾਵਾਂ ਸੀ, ਉਹ ਵੀ ਟੁੱਟੀਆਂ ਨੇ। ਸੋ ਇਹ ਮੀਡੀਆ ਦੇ ਵਿੱਚ ਵੀ ਇਹ ਅੰਕੜੇ ਨੇ ਜਿਹੜੇ ਇਹ ਰਿਪੋਰਟ ਹੋ ਰਹੇ ਨੇ। ਇਹਦਾ ਮਤਲਬ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਨੁਕਸਾਨ ਘੱਟ ਨਹੀਂ ਹੋਇਆ, ਪਰ ਉੱਥੇ 1500 ਕਰੋੜ। ਪੰਜਾਬ 'ਚ ਇਸ ਪੱਖੋਂ ਨੁਕਸਾਨ ਜ਼ਿਆਦਾ ਹੋਇਆ ਕਿਉਂਕਿ ਸਾਡੇ ਲਗਭਗ 3.75 ਲੱਖ ਏਕੜ 'ਚ ਤਾਂ ਝੋਨਾ ਹੀ ਸੀ। 3.75 ਲੱਖ ਏਕੜ ਦੇ ਝੋਨੇ ਦਾ ਵੀ ਜੇ ਅਸੀਂ ਅੰਦਾਜ਼ਾ ਲਾ ਲਈਏ ਤੇ ਇਹ ਕਈ ਹਜ਼ਾਰ ਕਰੋੜ 'ਚ ਗੱਲ ਚਲੀ ਜਾਂਦੀ ਹੈ। ਇਸ ਕਰਕੇ ਜਿਹੜਾ 1600 ਕਰੋੜ ਹੈ, ਉਹਦੇ ਤੇ ਸਿਆਸਤ ਹੈ। ਹਾਲਾਂਕਿ ਬੀਜੇਪੀ ਕਹਿ ਰਹੀ ਹੈ ਕਿ 1600 ਕਰੋੜ ਐਡੀਸ਼ਨਲ ਹੈ, 12,000 ਕਰੋੜ ਤਾਂ ਪਿਆ ਹੀ ਹੈ। ਸੋ ਹੁਣ ਇਸ ਸਿਆਸਤ ਦੇ ਵਿੱਚ ਇਹ ਵੇਖਣਾ ਆਉਂਦੇ ਦਿਨਾਂ ਦੇ ਵਿੱਚ ਕਿ ਕਿਸਾਨਾਂ ਦੇ ਖਾਤਿਆਂ 'ਚ ਕਿੰਨੇ ਪੈਸੇ ਆਉਂਦੇ ਨੇ। ਖਾਤਿਆਂ 'ਚ ਨਹੀਂ, ਚੈੱਕ ਆਉਣੇ ਨੇ। ਕਿਸਾਨਾਂ ਨੂੰ ਚੈੱਕ ਕਦੋਂ ਮਿਲਦੇ ਨੇ, ਕਿੰਨੀ ਕਿੰਨੀ ਰਾਸ਼ੀ ਦੇ ਚੈੱਕ ਮਿਲਦੇ ਨੇ, ਕੀ ਕੇਂਦਰ ਸਰਕਾਰ ਨਿਯਮ ਬਦਲਦੀ ਹੈ, 50,000 ਪ੍ਰਤੀ ਏਕੜ ਕਿਸਾਨਾਂ ਨੂੰ ਦਿੱਤਾ ਜਾ ਸਕੂਗਾ ਜਾਂ ਨਹੀਂ? ਕਿਉਂਕਿ ਹੁਣ ਕਿਸਾਨ ਅੰਦੋਲਨ ਕਰਨਗੇ। ਕਿਸਾਨ ਜਥੇਬੰਦੀਆਂ ਨੇ ਨਕਾਰ ਦਿੱਤੀ ਹੈ ਇਸ ਗੱਲ ਨੂੰ ਕਿ ਇਹ ਰਾਸ਼ੀ ਬਹੁਤ ਘੱਟ ਹੈ। ਹੁਣ ਆਉਂਦੇ ਦਿਨਾਂ 'ਚ ਵੱਖ-ਵੱਖ ਕਿਸਾਨ ਜਥੇਬੰਦੀਆਂ, ਕੀ ਉਹਨਾਂ ਨੂੰ ਅੰਦੋਲਨ ਕਰਨਾ ਪਊਗਾ? ਨਵੇਂ ਸਿਰੇ ਤੋਂ ਸੰਘਰਸ਼ ਕਰਨਗੇ ਕਿ ਸਾਨੂੰ ਬਣਦਾ ਮੁਆਵਜ਼ਾ ਦਿਓ, ਯੋਗ ਮੁਆਵਜ਼ਾ ਦਿਓ? ਕਿ ਬੀਜੇਪੀ ਔਰ aam aadmi party ਦੀ ਮੁਆਵਜ਼ੇ ਦੀ ਸਿਆਸਤ ਹੋਰ ਜ਼ਿਆਦਾ ਗਰਮ ਹੋਊਗੀ? ਮੈਂ ਅੱਗੇ ਵੀ ਕਈ ਵਾਰ ਕਹਿਣਾ ਹੁੰਦਾ ਕਿ ਪੰਜਾਬ ਦੀ ਸਿਆਸਤ ਬਹੁਤ ਜ਼ਿਆਦਾ ਗਰਮ ਹੈ, ਲੋਕਾਂ ਨੂੰ ਸਾਵਧਾਨ ਹੋਣ ਦੀ ਲੋੜ ਹੈ ਤਾਂ ਕਿ ਇੰਨੀ ਗਰਮ ਸਿਆਸਤ ਦੇ ਵਿੱਚ ਅਗਰ ਉਹ ਇਸ ਗਰਮ ਸਿਆਸਤ ਦੇ ਵਿੱਚ ਆ ਗਏ, ਕਿਤੇ ਉਹਨਾਂ ਦਾ ਨੁਕਸਾਨ ਨਾ ਹੋ ਜੇ, ਕਿਉਂਕਿ ਕਿਸੇ ਵੀ ਪੱਧਰ ਤੇ ਹੁਣ ਇਹ ਪੋਲੀਟੀਕਲ ਦੁਸ਼ਮਣੀ ਪਹੁੰਚ ਸਕਦੀ ਹੈ। ਦੇਖੋ, ਰਾਜਨੀਤਿਕ ਤੌਰ ਤੇ ਪੰਜਾਬ ਦੇ ਵਿੱਚ ਲਗਭਗ ਸਾਰੀਆਂ ਪੋਲੀਟੀਕਲ ਪਾਰਟੀਆਂ ਮਦਦ ਤੇ ਆਈਆਂ ਨੇ।
ਹੁਣ ਸਾਡੇ ਲਈ ਮਹੱਤਵਪੂਰਨ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਪੱਧਰ ਤੇ ਕੀ ਕਰੋੜਾਂ ਰੁਪਇਆਂ ਦੇ ਰੂਪ 'ਚ ਮਦਦ ਕਰ ਸਕਣਗੀਆਂ? ਹਾਲਾਂਕਿ ਪੰਜਾਬ ਦੀਆਂ ਸਮਾਜ ਸੇਵੀ ਜਥੇਬੰਦੀਆਂ, ਪੰਜਾਬ ਦੇ ਗਾਇਕ, ਪੰਜਾਬ ਦੇ ਕਲਾਕਾਰ, ਪੰਜਾਬ ਦੇ ਪੱਤਰਕਾਰ, ਪੰਜਾਬ ਦੇ ਵਪਾਰੀ, ਹਰ ਪੰਜਾਬ ਦਾ ਵਰਗ ਜਿਹੜਾ ਥੋੜਾ ਜਿਹਾ ਵੀ ਸਮਰੱਥ ਹੈ, ਉਹ ਮਦਦ ਕਰ ਰਿਹਾ ਹੈ। ਪੰਜਾਬ ਦੇ ਨੌਕਰੀ ਪੇਸ਼ਾ ਲੋਕ ਆਪਣੀਆਂ ਤਨਖਾਹਾਂ ਦਾ ਹਿੱਸਾ ਦੇ ਰਹੇ ਨੇ, ਬਹੁਤ ਸਾਰੇ ਲੋਕ ਦਸਵੰਧ ਕੱਢ ਰਹੇ ਨੇ, ਕੋਈ ਮੁੱਖ ਮੰਤਰੀ ਦੇ ਫੰਡ 'ਚ ਭੇਜ ਰਿਹਾ, ਕੋਈ ਪ੍ਰਧਾਨ ਮੰਤਰੀ ਦੇ ਫੰਡ 'ਚ ਭੇਜ ਰਿਹਾ, ਕੋਈ ਵੱਖ-ਵੱਖ ਸੰਸਥਾਵਾਂ ਅਖਬਾਰਾਂ ਦੇ ਰਾਹੀਂ ਮਦਦ ਕਰ ਰਹੇ ਨੇ, ਕੋਈ ਐਨਜੀਓਜ਼ ਦੇ ਜ਼ਰੀਏ ਮਦਦ ਕਰ ਰਹੇ ਨੇ, ਭਾਵੇਂ ਸਿੱਖਾਂ ਨਾਲ ਜੁੜੀਆਂ ਵੱਡੀਆਂ-ਵੱਡੀਆਂ ਸੰਸਥਾਵਾਂ ਨੇ, ਕੁਝ ਲੋਕ ਉਹਨਾਂ ਦੇ ਜ਼ਰੀਏ ਮਦਦ ਕਰ ਰਹੇ ਨੇ। ਮਦਦ ਹੋ ਰਹੀ ਹੈ, ਪਰ ਸੰਗਠਿਤ ਰੂਪ ਦੇ ਵਿੱਚ ਮਦਦ ਪੋਲੀਟੀਕਲ ਪਾਰਟੀਆਂ ਕਿਵੇਂ ਕਰਨਗੀਆਂ? ਕੀ ਇਹ ਵੇਲਾ ਆ ਗਿਆ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਘੱਟੋ ਘੱਟ ਆਪਣੇ ਪੱਧਰ ਤੇ ਜਾਂ ਤਾਂ ਫੰਡ ਸਥਾਪਿਤ ਕਰਨ ਔਰ 100-100, 2-200 ਕਰੋੜ, 5-500 ਕਰੋੜ ਦਾ ਫੰਡ ਆਪਣੇ ਪੱਧਰ ਤੇ ਪੋਲੀਟੀਕਲ ਪਾਰਟੀਆਂ ਇਕੱਠੀਆਂ ਕਰਨ? ਕੀ ਉਹ ਵੇਲਾ ਆ ਗਿਆ? ਕਿਉਂਕਿ ਅਗਰ ਸਿਰਫ 20,000 ਪ੍ਰਤੀ ਏਕੜ ਮੁਆਵਜ਼ਾ ਮਿਲਦਾ ਹੈ ਤੇ ਪੋਲੀਟੀਕਲ ਪਾਰਟੀਆਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਣੀ ਹੈ। ਮੈਂ ਸੁਖਬੀਰ ਬਾਦਲ ਦੀਆਂ ਗੱਲਾਂ ਸੁਣ ਰਿਹਾ ਸੀ ਕੱਲ ਪਰਸੋਂ, ਆਪਾਂ ਦਿਖਾਈਆਂ ਵੀ ਹੈ ਕਿ 500 ਫੌਗਿੰਗ ਮਸ਼ੀਨਾਂ ਲੈ ਲਈਆਂ, 500 ਤੂੜੀ ਦੇ ਟਰੱਕ, 500 ਅਚਾਰ ਜਿਹੜਾ ਚਾਰੇ ਦੇ ਰੂਪ 'ਚ ਹੁੰਦਾ ਹੈ। ਇਹਦੇ ਨਾਲ ਗੱਲ ਨਹੀਂ ਬਣਨੀ। ਅਗਰ ਸੁਖਬੀਰ ਬਾਦਲ ਵੀ ਇਸ ਗੱਲ ਤੋਂ ਨਾ ਖੁਸ਼ ਹੈ ਕਿ ਘੱਟ ਮੁਆਵਜ਼ਾ ਹੈ 20,000 ਪ੍ਰਤੀ ਏਕੜ, ਪੁਨਰ ਸੁਰਜੀਤ ਅਕਾਲੀ ਦਲ ਵੀ ਅਗਰ ਨਾ ਖੁਸ਼ ਹੈ ਕਿ 20,000 ਪ੍ਰਤੀ ਏਕੜ ਮੁਆਵਜ਼ਾ ਹੈ, ਫਿਰ ਇਹਨਾਂ ਨੂੰ ਤੂੜੀ ਦੇ ਟਰੱਕਾਂ ਦੇ ਨਾਲ-ਨਾਲ ਇਸ ਰੂਪ 'ਚ ਸੰਗਠਿਤ ਹੋ ਕੇ ਇਹਨਾਂ ਨੂੰ ਫੰਡ ਸਥਾਪਿਤ ਕਰਨੇ ਪੈਣੇ ਆ, ਜਿੱਥੇ ਇਹ ਪੋਲੀਟੀਕਲ ਪਾਰਟੀਆਂ, ਭਾਵੇਂ ਕਾਂਗਰਸ ਹੈ, aam aadmi party ਹੈ, ਬੀਜੇਪੀ ਹੈ, ਪੁਨਰ ਸੁਰਜੀਤ ਅਕਾਲੀ ਦਲ ਹੈ, ਵਾਰਿਸ ਪੰਜਾਬ ਦੇ ਹੈ ਜਾਂ ਸਾਡੀਆਂ ਹੋਰ ਸਿੱਖ ਜਥੇਬੰਦੀਆਂ ਨੇ, ਜਿੱਥੇ ਸਾਰੀਆਂ ਧਿਰਾਂ ਘੱਟੋ ਘੱਟ 5-500 ਕਰੋੜ ਦਾ ਟੀਚਾ ਲੈ ਕੇ ਚੱਲਣ। ਜਿਵੇਂ ਮਨਕੀਰਤ ਔਲਖ ਦੇ ਬਿਆਨ ਆਉਂਦੇ ਨੇ ਇੱਕ ਜਥੇਬੰਦੀ ਦੇ ਹਵਾਲੇ ਨਾਲ ਕਿ ਅਸੀਂ ਲਗਭਗ 100 ਕਰੋੜ ਦੀ ਮਦਦ ਕਰਾਂਗੇ। ਕੀ ਸ਼੍ਰੋਮਣੀ ਅਕਾਲੀ ਦਲ ਇਹ ਕਹਿ ਸਕਦਾ ਹੈ ਕਿ ਅਸੀਂ 100 ਤੋਂ 500 ਕਰੋੜ ਦੀ ਮਦਦ ਕਰਾਂਗੇ, ਫੰਡ ਸਥਾਪਿਤ ਕਰਾਂਗੇ? ਕੀ ਪੁਨਰ ਸੁਰਜੀਤ ਅਕਾਲੀ ਦਲ ਇਹ ਕਰ ਸਕਦਾ ਹੈ ਕਿ ਅਸੀਂ 500 ਕਰੋੜ ਇਕੱਠੇ ਕਰਾਂਗੇ? ਅਗਰ ਪੋਲੀਟੀਕਲ ਪਾਰਟੀਆਂ ਨੇ ਚੋਣਾਂ ਲੜਨੀਆਂ ਹੋਣ ਤੇ ਕਰ ਲੈਂਦੇ ਨੇ। ਚੋਣਾਂ 'ਚ ਹਰ ਐਮਐਲਏ ਦੀ ਸੀਟ ਤੇ ਅੱਜਕੱਲ ਕਹਿੰਦੇ 10-15 ਕਰੋੜ ਮਾਮੂਲੀ ਗੱਲ ਹੈ। ਇਹਦਾ ਮਤਲਬ ਹੈ 100 ਹਲਕਿਆਂ ਦੇ ਵਿੱਚ ਜੇ 10 ਕਰੋੜ ਵੀ ਮੰਨ ਲਈਏ ਤੇ 100 ਹਲਕਿਆਂ 'ਚ 100 ਕਰੋੜ ਦਾ ਖਰਚਾ ਇੱਕ party ਕਰਦੀ ਹੈ। 4-4, 5-5 ਕੈਂਡੀਡੇਟ ਖੜੇ ਹੁੰਦੇ ਨੇ। ਇਹਦਾ ਮਤਲਬ ਹੈ 5-700 ਕਰੋੜ ਜਾਂ 1000 ਕਰੋੜ ਚੋਣਾਂ 'ਚ ਪੋਲੀਟੀਕਲ ਪਾਰਟੀਆਂ ਖਰਚ ਦਿੰਦੀਆਂ ਨੇ। ਕੀ ਹੁਣ ਲੋਕਾਂ ਦੀ ਮਦਦ ਦੇ ਰੂਪ 'ਚ ਪੋਲੀਟੀਕਲ ਪਾਰਟੀਆਂ ਵਧੀਆ ਵਿਉਂਤਬੰਦੀ ਕਰਨਗੀਆਂ? ਸੁਖਬੀਰ ਬਾਦਲ 500 ਫੌਗਿੰਗ ਮਸ਼ੀਨਾਂ, 500-500 ਤੂੜੀ ਅਚਾਰ ਦੇ ਟਰੱਕਾਂ ਤੋਂ ਉੱਪਰ ਕੀ 100 ਕਰੋੜ ਰੁਪਏ ਦਾ ਫੰਡ ਸਥਾਪਿਤ ਕਰ ਸਕਦੇ ਨੇ? ਕਿਉਂਕਿ ਲੋਕ ਚੰਦਾ ਦਿੰਦੇ ਨੇ, ਪੋਲੀਟੀਕਲ ਪਾਰਟੀਆਂ ਚੋਣਾਂ ਲੜਦੀਆਂ ਨੇ, ਚੰਦਾ ਮਿਲਦਾ ਹੈ। ਮਦਦ ਉਹੀ ਹੈ ਜਿਹੜੀ ਲੋੜ ਵੇਲੇ ਹੋਵੇ।
ਠੀਕ ਹੈ, ਰਾਸ਼ਨ ਜਾ ਰਿਹਾ, ਇਹ ਸਾਰਾ ਕੁਝ ਠੀਕ ਹੈ। ਗੱਲ ਇੱਥੇ ਆ ਕੇ ਟਿਕਦੀ ਹੈ ਕਿ ਸਾਡੇ 3.75 ਲੱਖ ਏਕੜ ਰਕਬਾ ਹੈ ਔਰ ਜੇ ਅਸੀਂ 1000 ਕਿੱਲਾ ਵੀ ਮੰਨ ਲਈਏ ਇੱਕ ਪਿੰਡ 'ਚ, 2064 ਪਿੰਡ ਨੇ, ਚਲੋ 2000 ਪਿੰਡ 1000 ਕਿੱਲੇ ਦੇ ਮੁਤਾਬਕ 2000 ਏਕੜ ਹੋ ਗਈ। ਨਹੀਂ, ਇਹ ਅਗਰ ਅਸੀਂ ਦੋ, ਮਤਲਬ ਅਗਰ ਇੱਕ ਪਿੰਡ 'ਚ 1000 ਏਕੜ ਜਗ੍ਹਾ ਹੈ ਤੇ ਸਾਡੇ 2000 ਪਿੰਡ ਨੇ, ਤੇ ਇਹ ਵੱਧ ਗਈ 2 ਲੱਖ ਏਕੜ ਤੋਂ ਘੱਟੋ ਘੱਟ। ਕਿਹਾ ਜਾ ਰਿਹਾ 3.75 ਲੱਖ ਏਕੜ। ਇਹਦਾ ਮਤਲਬ ਹੈ ਗੱਲ ਕਿੱਥੇ ਖੜੀ ਹੈ? ਅਗਰ ਸਰਕਾਰ ਸਿਰਫ 20,000 ਪ੍ਰਤੀ ਏਕੜ ਪਾਊਗੀ, ਕਿਸਾਨ ਜਥੇਬੰਦੀਆਂ 70,000 ਪ੍ਰਤੀ ਏਕੜ ਮੰਗ ਰਹੀਆਂ ਨੇ, ਇਹ ਜਿਹੜਾ 50,000 ਪ੍ਰਤੀ ਏਕੜ ਦਾ ਪਾੜਾ ਹੈ, ਕੀ ਇਹਦੇ 'ਚ ਸਾਡੀਆਂ ਪੋਲੀਟੀਕਲ ਪਾਰਟੀਆਂ ਮਦਦ ਕਰਨਗੀਆਂ ਵਿਉਂਤਬੰਦੀ ਬਣਾ ਕੇ? ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਕੰਪੀਟੀਸ਼ਨ ਚ ਆਉਣਗੀਆਂ ਕਿ ਸੁਖਬੀਰ ਬਾਦਲ ਸੋਚੇ ਵੀ ਮੇਰਾ ਅਕਾਲੀ ਦਲ 500 ਕਰੋੜ ਦਊਗਾ, ਪੁਨਰ ਸੁਰਜੀਤ ਅਕਾਲੀ ਦਲ ਸੋਚੇ ਵੀ ਅਸੀਂ ਵੀ 4-500 ਕਰੋੜ ਇਕੱਠਾ ਕਰਕੇ ਦੇਣਾ ਹੈ, ਕਾਂਗਰਸ ਵੀ ਸੋਚੇ ਕਿ ਅਸੀਂ ਵੀ 4-500 ਕਰੋੜ ਇਕੱਠੇ ਕਰਕੇ ਦੇਣਾ ਹੈ, ਬਾਕੀ ਪਾਰਟੀਆਂ ਛੋਟੀਆਂ ਨੇ ਉਹ ਘੱਟ-ਘੱਟ ਕਰਨ, Aam Aadmi party ਵੀ ਸੋਚੇ ਵੀ ਅਸੀਂ 500 ਕਰੋੜ ਇਕੱਠਾ ਕਰਕੇ ਦੇਣਾ। ਇਹ ਤਾਂ ਕੌਮੀ party ਹੈ। ਇਹ ਤਾਂ Aam Aadmi party ਦੇ ਵੱਡੇ ਵੱਡੇ ਲੀਡਰ ਇੰਡਸਟਰੀਲਿਸਟਾਂ ਦੇ ਘਰੇ ਭੋਜਨ ਕਰਨ ਹੀ ਚਲੇ ਜਾਣ ਕਿ ਸਾਨੂੰ ਘਰੇ ਭੋਜਨ ਤੇ ਬੁਲਾਓ ਤੇ ਦਿਓ ਕਰੋੜ ਰੁਪਏ ਦਾ ਚੈੱਕ। ਹੁਣ ਰਖੜਾ ਪਰਿਵਾਰ ਨੇ 10 ਕਰੋੜ ਰੁਪਏ ਦਾ ਐਲਾਨ ਕਰ ਦਿੱਤਾ ਹੈ। ਰਖੜਾ ਭਰਾਵਾਂ ਨੇ, ਵਿਦੇਸ਼ 'ਚ ਬੈਠੇ ਨੇ ਜਿਹੜੇ ਵੱਡੇ ਭਾਈ ਸਾਹਿਬ ਨੇ ਸੁਰਜੀਤ ਸਿੰਘ ਰਖੜਾ ਉਹਨਾਂ ਦੇ, ਚਰਨਜੀਤ ਸਿੰਘ ਰਖੜਾ ਜਿਹੜੇ ਨੇ, ਦਰਸ਼ਨ ਸਿੰਘ ਰਖੜਾ ਜਿਹੜੇ ਨੇ ਉਹ ਵਿਦੇਸ਼ 'ਚ ਨੇ, ਧਾਲੀਵਾਲ, ਦਰਸ਼ਨ ਸਿੰਘ ਧਾਲੀਵਾਲ, ਚਰਨਜੀਤ ਸਿੰਘ, ਇਹ ਸਾਰੇ ਸਮਾਜ ਸੇਵੀ, ਵਪਾਰੀ, ਉੱਘੇ ਇੰਡਸਟਰੀਲਿਸਟ ਨੇ। ਇੱਕ ਪਰਿਵਾਰ ਨੇ 10 ਕਰੋੜ ਦਾ ਐਲਾਨ ਕੀਤਾ ਹੈ ਔਰ ਪੰਜਾਬ 'ਚ ਇਸ ਤਰ੍ਹਾਂ ਦੇ ਕਿੰਨੇ ਪਰਿਵਾਰ ਨੇ ਕਿ ਉਹ ਸਾਰੇ ਪਰਿਵਾਰ ਦਸਵੰਧ ਦੇ ਰੂਪ 'ਚ ਮਦਦ ਕਰਨਗੇ? ਸੋ ਬਹੁਤ ਵੱਡੇ ਅਭਿਆਨ ਬਣਾਉਣ ਦੀ ਲੋੜ ਹੈ। ਅਗਰ ਮੋਦੀ ਸਾਹਿਬ ਦਾ 1600 ਕਰੋੜ, Bhagwant mann ਦਾ 20,000 ਕਰੋੜ ਦਾ ਐਲਾਨ ਅਗਰ ਜ਼ਮੀਨ ਤੇ ਫੇਲ ਹੋ ਜਾਂਦੇ ਨੇ, ਫੇਰ ਇਹ ਬਹੁਤ ਵੱਡੀ ਪਲੈਨਿੰਗ ਪੋਲੀਟੀਕਲ ਪਾਰਟੀਆਂ ਨੂੰ ਕਰਨੀ ਪਊਗੀ। ਖਾਲੀ ਫੌਗਿੰਗ ਮਸ਼ੀਨਾਂ ਤੇ ਕੁਝ ਟਰੱਕਾਂ ਦੇ ਨਾਲ ਗੱਲ ਨਹੀਂ ਬਣਨੀ। ਸੋ ਬਹੁਤ ਵੱਡੀ ਪਲੈਨਿੰਗ ਦੀ ਲੋੜ ਹੈ, ਤਾਂ ਪੰਜਾਬ ਦੀ ਕਿਸਾਨੀ ਦਾ ਪੁਨਰ ਉਥਾਨ ਹੋਊਗਾ, ਉਹਨਾਂ ਨੂੰ ਸਹੀ ਸ਼ਬਦਾਂ 'ਚ ਅਸੀਂ ਮਦਦ ਕਰ ਸਕਾਂਗੇ। ਬਾਕੀ ਹਜੇ ਪਾਣੀ ਉਤਰ ਰਿਹਾ ਹੈ, ਨੁਕਸਾਨ ਦੇ ਅਸਲ ਜਾਇਜ਼ੇ ਲੱਗਣਗੇ, ਅੰਕੜੇ ਆਉਣਗੇ। ਸਰਕਾਰਾਂ ਤੇ ਵੀ ਦਬਾਅ ਬਣਾ ਕੇ ਰੱਖਣਾ ਪੈਣਾ ਹੈ ਤਾਂ ਕਿ ਉਹ ਵੱਧ ਤੋਂ ਵੱਧ ਮਦਦ ਕਰਨ। ਅਗਰ 12,000 ਕਰੋੜ ਪਿਆ ਤੇ ਫਿਰ ਕੇਂਦਰ ਅੱਗੇ ਮੰਗ ਹੋਣੀ ਚਾਹੀਦੀ ਪੰਜਾਬ ਦੀ ਬੀਜੇਪੀ ਦੀ ਵੀ ਤੁਸੀਂ ਨਿਯਮ ਬਦਲੋ ਤਾਂ ਕਿ Bhagwant mann ਦੀ ਸਰਕਾਰ 50,000 ਪ੍ਰਤੀ ਏਕੜ ਦਵੇ। ਔਰ ਅਗਰ ਕੇਂਦਰ ਸਰਕਾਰ ਨਿਯਮ ਬਦਲਦੀ ਹੈ ਤੇ ਫਿਰ ਦੋਵੇਂ ਰਾਜਨੀਤਿਕ ਤੌਰ ਤੇ ਫਾਇਦਾ ਲੈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਬੀਜੇਪੀ ਵੀ ਫਾਇਦਾ ਲੈ ਜੇ, Aam Aadmi party ਵਾਲੇ ਵੀ ਫਾਇਦਾ ਲੈ ਜਾਓ।
ਤੇ ਕਾਂਗਰਸ ਵਾਲੇ ਵੀ ਫਾਇਦਾ ਲੈ ਜਾਓ ਸਵਾਗਤ ਕਰਕੇ, ਫਿਰ ਸਾਰੇ ਪੋਲੀਟੀਕਲ ਫਾਇਦਾ ਚੱਕ ਲਓ, ਪਰ ਉਸ ਤੋਂ ਪਹਿਲਾਂ ਕਿਸਾਨਾਂ ਦਾ ਘਰ ਭਰੋ, ਕਿਉਂਕਿ ਉਹ ਕਰਜ਼ੇ 'ਚ ਡੁੱਬੇ ਨੇ, ਉਹਨਾਂ ਨੂੰ ਇਸ ਗੱਲ ਦੀ ਚਿੰਤਾ ਕਿ ਅਸੀਂ ਕਰਜ਼ਾ ਕਿਵੇਂ ਮੋੜਨਾ।
ਬਿਲਕੁਲ, ਤੇ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਉਣ ਦੀ ਜਿਹੜੀ ਮਨਜ਼ੂਰੀ ਦਿੱਤੀ ਗਈ ਸੀ, ਉਹਨਾਂ ਨੇ ਬੈਲਟ ਪੇਪਰ ਜ਼ਰੀਏ, ਯਾਨੀ ਕਿ ਪੋਸਟਲ ਬੈਲਟ ਜ਼ਰੀਏ ਵੋਟ ਪਾਉਣੀ ਸੀ। ਸੋ ਜ਼ਰੂਰ ਗੱਲ ਸਾਂਝੀ ਕਰਿਓ। ਸੋ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਥਿਤੀ ਜ਼ਰੂਰ ਸਪਸ਼ਟ ਕਰਿਓ ਉਪ ਰਾਸ਼ਟਰਪਤੀ ਦੀਆਂ ਚੋਣਾਂ ਦੇ ਮੱਦੇਨਜ਼ਰ।
ਦੇਖੋ, ਅੰਮ੍ਰਿਤਪਾਲ ਸਿੰਘ ਨੇ ਬਹੁਤ ਵੱਡਾ ਸਿਆਸੀ ਬਦਲਾਅ ਸਿਆਸਤ 'ਚ ਲਿਆਤਾ। ਕੱਲ ਉਪ ਰਾਸ਼ਟਰਪਤੀ ਦੀਆਂ ਚੋਣਾਂ ਸੀ ਔਰ ਸੀਪੀ ਰਾਧਾ ਕ੍ਰਿਸ਼ਨਨ ਜਿਹੜੇ ਐਨਡੀਏ ਦੇ ਉਮੀਦਵਾਰ ਸੀ, 452 ਵੋਟਾਂ ਉਹ ਹਾਸਲ ਕੀਤੀਆਂ, ਜਿੱਤ ਗਏ। ਕਾਂਗਰਸ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ 352 ਵੋਟਾਂ ਮਿਲੀਆਂ। 100 ਵੋਟਾਂ ਦੇ ਫਰਕ ਦੇ ਨਾਲ ਸੀਪੀ ਰਾਧਾ ਕ੍ਰਿਸ਼ਨਨ ਜਿੱਤੇ ਨੇ। ਪਰ ਇਹ 'ਚ ਵੱਡੀ ਗੱਲ ਕੀ ਰਹੀ? ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਸਿੱਖ ਸਿਆਸਤ ਬਦਲਤੀ। ਸ਼ੁਰੂਆਤ ਕੀਤੀ ਸੀ ਮਨਪ੍ਰੀਤ ਸਿੰਘ ਇਆਲੀ ਨੇ। ਮਨਪ੍ਰੀਤ ਇਆਲੀ ਨੇ ਜਦੋਂ ਸੁਖਬੀਰ ਬਾਦਲ ਨੇ ਜੇਪੀ ਨੱਡਾ ਨਾਲ ਮੀਟਿੰਗ ਕਰਕੇ, ਬੀਬੀ ਮੂਰਮੂ ਨਾਲ ਮੀਟਿੰਗ ਕਰਕੇ ਇਹ ਐਲਾਨ ਕੀਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਐਨਡੀਏ ਦੇ ਉਮੀਦਵਾਰ ਬੀਬੀ ਮੂਰਮੂ ਨੂੰ ਵੋਟ ਪਾਏਗਾ, ਤੇ ਮਨਪ੍ਰੀਤ ਇਆਲੀ ਨੇ ਬਤੌਰ ਐਮਐਲਏ ਵੋਟ ਨਹੀਂ ਪਾਈ ਸੀ। ਰਾਸ਼ਟਰਪਤੀ ਦੀ ਚੋਣ ਦੇ ਵਿੱਚ ਦੇਸ਼ ਭਰ ਦੀਆਂ ਵਿਧਾਨ ਸਭਾਵਾਂ ਦੇ ਐਮਐਲਏ ਵੋਟਾਂ ਪਾਉਂਦੇ ਨੇ। ਮੈਂਬਰ, ਜਦੋਂ ਉਪ ਰਾਸ਼ਟਰਪਤੀ ਦੀ ਚੋਣ ਹੈ, ਉਦੋਂ ਪਾਰਲੀਮੈਂਟ ਤੇ ਲੋਕ ਸਭਾ ਦੇ ਮੈਂਬਰ ਵੋਟਾਂ ਪਾਉਂਦੇ ਨੇ, ਰਾਜ ਸਭਾ ਦੇ ਔਰ ਲੋਕ ਸਭਾ ਦੇ ਮੈਂਬਰ। ਸੋ ਮਨਪ੍ਰੀਤ ਇਆਲੀ ਨੇ ਬੀਬੀ ਮੂਰਮੂ ਨੂੰ ਵੋਟ ਨਹੀਂ ਸੀ ਪਾਈ, ਕਿਉਂਕਿ ਬੀਜੇਪੀ ਨੇ ਜਿਸ ਤਰ੍ਹਾਂ ਦਾ ਕਿਸਾਨਾਂ ਦੇ ਨਾਲ ਮਤਭੇਦ ਖੜਾ ਕੀਤਾ ਸੀ, ਮੰਗਾਂ ਨਹੀਂ ਮੰਨੀਆਂ, ਤੇ ਮਨਪ੍ਰੀਤ ਇਆਲੀ ਡਟ ਗਿਆ। ਉਦੋਂ ਮਨਪ੍ਰੀਤ ਇਆਲੀ ਨੇ ਸੁਖਬੀਰ ਬਾਦਲ ਨੂੰ ਵੀ ਕਿਹਾ ਸੀ ਕਿ ਸਾਨੂੰ ਸਮਰਥਨ ਨਹੀਂ ਕਰਨਾ ਚਾਹੀਦਾ, ਸਾਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ ਚਾਹੀਦੀ, ਲੇਕਿਨ ਸੁਖਬੀਰ ਬਾਦਲ ਨੇ ਬੀਬੀ ਮੂਰਮੂ ਦਾ ਸਮਰਥਨ ਕੀਤਾ ਸੀ। ਕੱਲ ਉਸੇ ਸੁਖਬੀਰ ਬਾਦਲ ਦੀ party ਨੇ ਉਪ ਰਾਸ਼ਟਰਪਤੀ ਦੀਆਂ ਚੋਣਾਂ 'ਚ ਕਿਸੇ ਨੂੰ ਵੋਟ ਨਹੀਂ ਪਾਈ, ਨਾ ਬੀਜੇਪੀ ਨੂੰ, ਐਨਡੀਏ ਨੂੰ, ਨਾ ਕਾਂਗਰਸ ਨੂੰ। ਮਤਲਬ ਮਨਪ੍ਰੀਤ ਇਆਲੀ ਨੇ ਜਿਹੜਾ ਸਿੱਖ ਸਿਆਸਤ 'ਚ ਬਦਲਾਅ ਦਾ ਸਿਲਸਿਲਾ ਸ਼ੁਰੂ ਕੀਤਾ ਪੰਜਾਬ ਦੀ, ਉਹਨੂੰ ਅੰਮ੍ਰਿਤਪਾਲ ਸਿੰਘ ਵੀ ਫਾਲੋ ਕਰ ਗਿਆ, ਸਰਬਜੀਤ ਸਿੰਘ ਖਾਲਸਾ ਵੀ ਫਾਲੋ ਕਰ ਗਿਆ। ਉਹਨਾਂ ਨੇ ਨਹੀਂ ਵੀ ਵੋਟ ਪਾਈ, ਸਰਬਜੀਤ ਸਿੰਘ ਖਾਲਸਾ ਨੇ ਵੀ ਨਹੀਂ ਪਾਈ, ਤੇ Sukhbir singh ਬਾਦਲ ਵੀ ਉਸ ਗੱਲ ਤੇ ਆ ਗਿਆ ਕਿ ਠੀਕ ਹੈ, ਇਸ ਵਾਰ ਅਸੀਂ ਵੀ ਕਿਸੇ ਨੂੰ ਵੋਟ ਨਹੀਂ ਪਾਵਾਂਗੇ। ਇਹਦਾ ਮਤਲਬ ਹੈ ਮਨਪ੍ਰੀਤ ਇਆਲੀ ਦਾ ਉਸ ਵੇਲੇ ਦਾ ਫੈਸਲਾ ਸਹੀ ਸੀ, ਜਿਹਨੇ ਸਿੱਖ ਸਿਆਸਤ ਬਦਲੀ, ਤੇ ਅੱਜ ਅੰਮ੍ਰਿਤਪਾਲ ਵੀ ਉਸੇ ਰਾਹ ਤੇ ਹੈ, ਸਰਬਜੀਤ ਸਿੰਘ ਖਾਲਸਾ ਵੀ ਔਰ Sukhbir singh ਬਾਦਲ ਵੀ। ਅਗਰ ਖੇਤਰੀ ਪਾਰਟੀਆਂ, ਸਿੱਖ ਬਹੁਗਿਣਤੀ ਨਾਲ ਸੰਬੰਧਿਤ ਪਾਰਟੀਆਂ ਆਪਣੇ ਸਿੱਖ ਮਸਲਿਆਂ ਤੇ ਅਗਰ ਕੇਂਦਰੀ ਨੀਤੀਆਂ ਦੇ ਵਿਰੋਧ ਦੇ ਵਿੱਚ ਇਸ ਤਰ੍ਹਾਂ ਦਾ ਸਟੈਂਡ ਲੈਂਦੀਆਂ ਨੇ ਤੇ ਘੱਟੋ ਘੱਟ ਸਮੇਂ-ਸਮੇਂ ਦੀਆਂ ਕੇਂਦਰ ਸਰਕਾਰਾਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਐਨਡੀਏ, ਭਾਵੇਂ ਇੰਡੀਆ ਗੱਠਜੋੜ ਹੈ, ਉਹ ਸਿੱਖ ਮੁੱਦਿਆਂ ਨੂੰ ਗੰਭੀਰਤਾ ਦੇ ਨਾਲ ਲੈਣਗੀਆਂ ਤਾਂ ਕਿ ਭਵਿੱਖ 'ਚ ਉਹਨਾਂ ਨੂੰ ਇਹਦਾ ਨੁਕਸਾਨ ਨਾ ਹੋਵੇ। ਪੂਰੇ ਮੁਲਕ 'ਚ, ਦੇਸ਼ 'ਚ ਸਿੱਖ ਵੋਟਰ ਨੇ। ਅਗਰ ਸਿੱਖ ਵੋਟਰ ਨੀਤੀਗਤ ਸਟੈਂਡ ਲੈ ਲੈਣ ਆਪਣੇ ਮੁੱਦਿਆਂ ਤੇ, ਤੇ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਵੋਟ ਨਾ ਕਰਨ, ਤੇ ਫਿਰ ਇਹ ਰਾਜਨੀਤਿਕ ਪਾਰਟੀਆਂ ਸਿੱਖ ਵੋਟ ਦੀ ਅਹਿਮੀਅਤ ਨੂੰ ਪਹਿਲਾਂ ਨਾਲੋਂ ਜ਼ਿਆਦਾ ਸਮਝਣਗੀਆਂ। ਸੋ ਮੈਨੂੰ ਲੱਗਦਾ ਸਿਆਸਤ 'ਚ ਬਦਲਾਅ ਦਾ ਦੌਰ ਹੁਣ ਪੰਜਾਬ 'ਚ ਵੀ ਆ ਗਿਆ। ਸੋ ਇਸੇ ਤਰ੍ਹਾਂ ਸੁਖਬੀਰ ਬਾਦਲ ਵੀ ਲਗਭਗ ਮੰਨ ਗਿਆ ਕਿ ਐਨਡੀਏ ਨਾਲ ਭਵਿੱਖ ਨਹੀਂ ਹੈ, ਤਾਂ ਹੀ ਵੋਟ ਨਹੀਂ ਪਾਈ। ਸੋ ਸੁਖਬੀਰ ਬਾਦਲ ਨੂੰ ਵੀ ਹੁਣ ਸਿੱਖ ਮੁੱਦਿਆਂ ਤੇ ਖੇਤਰੀ ਪਾਰਟੀ ਦੇ ਤੌਰ ਤੇ ਲੜਨਾ ਚਾਹੀਦਾ, ਜਿਵੇਂ ਪੁਨਰ ਸੁਰਜੀਤ ਅਕਾਲੀ ਦਲ, ਮਨਪ੍ਰੀਤ ਇਆਲੀ, gyani Harpreet singh ਲੜਾਈ ਲੜ ਰਹੇ ਨੇ ਸਿੱਖ ਮੁੱਦਿਆਂ ਤੇ, ਔਰ ਜਿਵੇਂ ਅਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਅੱਗੇ ਵਧ ਰਹੇ ਨੇ ਸਿੱਖ ਮੁੱਦਿਆਂ ਤੇ। ਸੋ ਅਗਰ ਸਿੱਖ ਸਿਆਸਤ ਪੰਜਾਬ ਦੀ ਆਪਣੇ ਮੁੱਦਿਆਂ ਤੇ ਆ ਗਈ, ਪਾਰਟੀ ਮੁੱਦਿਆਂ ਤੇ ਆ ਗਈ, ਤੇ ਫਿਰ ਸਿੱਖ ਵੋਟ ਦੀ ਅਹਿਮੀਅਤ 27 ਦੀਆਂ ਚੋਣਾਂ 'ਚ ਬਹੁਤ ਵੱਡੀ ਹੋਣ ਵਾਲੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਬਹੁਤ ਹੀ ਮਹੱਤਵਪੂਰਨ ਜੋ ਮੁੱਦੇ ਨੇ ਉਹਨਾਂ ਦੇ ਉੱਪਰ ਪੂਰਾ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਸੋ ਅਗਰ ਤੁਸੀਂ ਹੁਣ ਤੱਕ Punjab Belt Channel ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਅੱਗੋਂ ਵੀ ਪੰਜਾਬ ਦੇ ਖਾਸ ਮੁੱਦਿਆਂ ਦੇ ਵਿੱਚ ਤੁਸੀਂ ਵੀ ਇਸ ਚਰਚਾ ਦੇ ਵਿੱਚ ਸਾਡੇ ਨਾਲ ਸ਼ਾਮਿਲ ਹੋ ਸਕੋ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਪੰਜਾਬ ਬੈਲਟ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਔਰ ਇਸ ਵਕਤ ਤੁਸੀਂ ਜ਼ਰੂਰ ਸਾਡਾ ਚੈਨਲ ਹਮੇਸ਼ਾ ਦੀ ਤਰ੍ਹਾਂ ਸਬਸਕ੍ਰਾਈਬ ਕਰੋ। ਤੁਸੀਂ ਬਹੁਤ ਵੱਡੀ ਗਿਣਤੀ 'ਚ ਚੈਨਲ ਨੂੰ ਸਤਿਕਾਰ ਦੇ ਰਹੇ ਹੋ, ਪਿਆਰ ਦੇ ਰਹੇ ਹੋ ਔਰ ਸਬਸਕ੍ਰਾਈਬ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ।